ਅੱਜ ਸਵੇਰੇ ਤੜਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੀਆਂ ਦੋ ਔਰਤਾਂ ਨੂੰ ਸਕੂਟਰੀ ਸਵਾਰ ਦੋ ਲੁਟੇਰਿਆਂ ਨੇ ਲੁੱਟ ਦਾ ਸ਼ਿਕਾਰ ਬਣਾਉਂਦੇ ਹੋਏ ਸੋਨੇ ਚਾਂਦੀ ਗਹਿਣੇ ਲੁੱਟ ਲਏ। ਵਾਰਦਾਤ ਸਵੇਰੇ 5:30 ਵਜੇ ਦੇ ਕਰੀਬ ਉਸ ਵੇਲੇ ਵਾਪਰੀ, ਜਦੋਂ ਸੰਤ ਪ੍ਰੇਮ ਸਿੰਘ ਨਗਰ ਦੇ ਗੁਰੂ ਘਰ ਜਾ ਰਹੀ ਦਲਜੀਤ ਕੌਰ ਪਤਨੀ ਜਸਪ੍ਰੀਤ ਸਿੰਘ ਨੂੰ ਸਕੂਟਰੀ ਸਵਾਰ ਦੋ ਲੁਟੇਰਿਆਂ ਨੇ ਘੇਰ ਲਿਆ ਅਤੇ ਦਾਤਰ ਨਾਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਹੋਏ ਉਸ ਕੋਲੋਂ ਸੋਨੇ ਦੇ ਟੋਪਸ ਅਤੇ ਸੋਨੇ ਚਾਂਦੀ ਦੀਆਂ ਮੁੰਦਰੀਆਂ ਖੋਹ ਕੇ ਫਰਾਰ ਹੋ ਗਏ। ਇਸੇ ਦੌਰਾਨ ਉਨ੍ਹਾਂ ਇੱਕ ਹੋਰ ਔਰਤ ਗੁਰਮੀਤ ਕੌਰ ਪਤਨੀ ਪਰਮਿੰਦਰ ਸਿੰਘ ਨੂੰ ਵੀ ਗੁਰੂ ਘਰ ਜਾਂਦਿਆਂ ਸਮੇਂ ਬੋਹੜ ਵਾਲਾ ਚੌਂਕ ਰੋਡ ਤੇ ਉਕਤ ਵਾਰਦਾਤ ਦੇ ਸਮੇਂ ਦੌਰਾਨ ਹੀ ਸਕੂਟਰੀ ਸਵਾਰ ਲੁਟੇਰਿਆਂ ਨੇ ਲੁੱਟ ਦਾ ਸ਼ਿਕਾਰ ਬਣਾਉਂਦੇ ਹੋਏ ਸੋਨੇ ਦੀਆਂ ਵਾਲੀਆਂ ਲੁੱਟ ਲਈਆਂ। ਲੁੱਟ ਦੀਆਂ ਸ਼ਿਕਾਰ ਔਰਤਾਂ ਅਤੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਲਖਵਿੰਦਰ ਸਿੰਘ ਮੁਲਤਾਨੀ ਵੱਲੋਂ ਸੂਚਨਾ ਮਿਲਣ ਤੇ ਟਾਂਡਾ ਪੁਲਿਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਕੀ ਘਟਨਾ ਵਾਪਰੀ ਅੱਜ?
ਮੇਰਾ ਨਾਮ ਗੁਰਮੀਤ ਕੌਰ। ਮੈਂ ਸਵੇਰੇ ਗੁਰਦੁਆਰਾ ਸਾਹਿਬ ਜਾ ਰਹੀ ਸੀ। ਆਪਣੇ ਘਰ ਤੋਂ ਜਾਂਦੇ ਬਿੱਟੂ ਸੈਣੀ ਦੇ ਗੇਟ ਦੇ ਸਾਹਮਣੇ ਦੋ ਬੰਦੇ ਆਏ ਬੋਹੜ ਵੱਲ ਦੇ ਪਾਸੇ ਬਾਜ਼ਾਰ ਵੱਲ। ਆਉਂਦੇ ਹੀ ਉਹਨਾਂ ਨੇ ਸਕੂਟਰ ਹੌਲੀ ਕੀਤਾ ਤੇ ਮੇਰੇ ਕੋਲ ਦਾਤ ਸੀ, ਉਹ ਮੇਰੇ ਦਿਖਾ ਕੇ ਮੇਰੇ ਕੋਲ ਉਹਨਾਂ ਨੇ ਵਾਲੀਆਂ ਲੁਹਾਈਆਂ ਤੇ ਚਲੇ ਗਏ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਉਹਨਾਂ ਨੂੰ ਫੜਿਆ ਜਾਵੇ।
ਅੱਜ ਸਵੇਰੇ 5:15 ਦੀ ਗੱਲ ਹੈ, ਮੈਂ ਗੁਰਦੁਆਰੇ ਸਾਹਿਬ ਜਾ ਰਹੀ ਸੀ ਸੁਖਮਨੀ ਸਾਹਿਬ ਅਟੈਂਡ ਕਰਨ, ਤੇ ਜੈਸੇ ਹੀ ਆਪਣੀ ਗਲੀ ਕ੍ਰਾਸ ਕੀਤੀ ਤਹਿਸੀਲ ਰੋਡ ਤੇ, ਦੋ ਅਨਆਇਡੈਂਟੀਫਾਈਡ ਪਰਸਨਸ ਨੇ ਮੈਨੂੰ ਰੋਕਿਆ। ਉਹਨਾਂ ਵਿੱਚੋਂ ਇੱਕ ਨੇ ਡਾਟ ਫੜਿਆ ਸੀ ਔਰ ਮੇਰੀ ਗੋਲਡ ਦੇ ਟੌਪਸ ਔਰ ਦੋ ਰਿੰਗਸ ਮੇਰੇ ਕੋਲੋਂ ਲੁਹਾ ਲਿਆ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਉਹਨਾਂ ਨੇ ਮੇਰਾ ਇਹੀ ਡਿਮਾਂਡ ਕੀਤੀ ਕਿ ਜੋ ਵੀ ਜੁਐਲਰੀ ਪਾਈ ਹੈ ਤੁਸੀਂ ਲਾਹ ਦਿਓ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲੋਂ ਇਹੀ ਹੈ ਡਿਮਾਂਡ ਕਿ ਸਾਡੀ ਸਿਕਿਉਰਿਟੀ ਵਧਾਈ ਜਾਏ। ਲੇਡੀਜ਼ ਲਈ ਕੁਝ ਵੀ ਸਿਕਿਉਰ ਨਹੀਂ ਹੈਗਾ। ਸੋ ਸੇਫਟੀ ਲਈ, ਸਿਕਿਉਰਿਟੀ ਲਈ ਕੁਝ ਨਾ ਕੁਝ ਕੀਤਾ ਜਾਏ ਸੋ that ਅਸੀਂ ਸੇਫ ਰਹੀਏ।
ਸਾਰੇ ਟਾਂਡਾ ਨਿਵਾਸੀਆਂ ਨੂੰ ਸਤਿ ਸ੍ਰੀ ਅਕਾਲ। ਇਹ ਬਹੁਤ ਹੀ ਮੰਦਭਾਗੀ ਅੱਜ ਇੱਕ ਖਬਰ ਸਾਨੂੰ ਗੁਰਦੁਆਰਾ ਸਾਹਿਬ ਮਿਲੀ ਹੈ ਕਿ ਸਾਡੀ ਬੇਟੀ ਦਲਜੀਤ ਕੌਰ, ਜੋ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀ ਮੈਂਬਰ ਵੀ ਹੈ, ਸੰਤ ਪ੍ਰੇਮ ਸਿੰਘ ਨਗਰ ਗੁਰਦੁਆਰਾ ਸਿੰਘ ਸਭਾ ਵਿੱਚ, ਉਹ ਅੱਜ ਸਵੇਰੇ ਸੁਖਮਨੀ ਸਾਹਿਬ ਦੇ ਪਾਠ ਸੀ ਤੇ ਜਾ ਰਹੀ ਸੀ। ਜਦੋਂ ਆਪਣੇ ਘਰ ਤੋਂ ਮਸਤਗੜ੍ਹ ਕਲੋਨੀ ਤੋਂ ਨਿਕਲ ਕੇ ਟੇਲਰ ਸਰਦਾਰ ਸੁਰਜੀਤ ਸਿੰਘ ਦੀ ਦੁਕਾਨ ਮੂਹਰੋਂ ਲੰਘ ਕੇ ਤਹਿਸੀਲ ਰੋਡ ਤੇ ਚੜ੍ਹੀ ਹੈ, ਉਹਨੂੰ ਦੋ ਅਣਪਛਾਤੇ ਜਿਹੜੇ ਬੰਦੇ ਜਿਹੜੇ ਸੀਗੇ, ਇੱਕ ਲੰਬਾ ਸੀਗਾ, ਇੱਕ ਛੋਟਾ ਸੀ, ਜਿਨ੍ਹਾਂ ਨੇ ਉਹਦੇ ਦਾਤਰ ਧੌਣ ਤੇ ਰੱਖ ਕੇ ਤੇ ਉਹਦੇ ਕੋਲ ਦੋ ਛਾਪਾਂ ਤੇ ਦੋ ਟੌਪਸ ਉਹਨਾਂ ਦੇ ਕੋਲੋਂ ਖੋਹ ਲਏ ਨੇ। ਤੇ ਬਹੁਤ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਨਸ਼ਈਆਂ ਨੂੰ ਤੇ ਲੁਟੇਰਿਆਂ ਨੂੰ ਨੱਥ ਪਾਈ ਜਾਏ, ਕਿਉਂਕਿ ਬਹੁਤ ਹੀ ਦਹਿਸ਼ਤ ਦਾ ਮਾਹੌਲ ਹੈ। ਧੀਆਂ ਭੈਣਾਂ ਦਾ ਜਾਣਾ ਬਾਹਰ ਅੰਦਰ ਔਖਾ ਹੋਇਆ ਪਿਆ, ਇੱਕ ਸਿਆਣਾ ਬੰਦਾ ਵੀ ਨਹੀਂ ਜਾ ਸਕਦਾ। ਸੋ ਭਾਈ, ਸਾਡੀ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਸਪੈਸ਼ਲੀ ਬੇਨਤੀ ਹੈ, ਇਹਦੀ ਸਖਤੀ ਵਧਾਓ, ਕਿਉਂਕਿ 5:15 ਵਜੇ ਪੂਰਾ ਦਿਨ ਤਕਰੀਬਨ ਲੱਗ ਗਿਆ ਹੁੰਦਾ, ਉਦੋਂ ਇੱਦਾਂ ਦੀ ਲੁੱਟ ਖੋਹ ਹੋਣੀ ਬਹੁਤ ਮਾੜੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।